ਮੌਸਮ ਚੈੱਕ ਕਰੋ ਤੁਸੀਂ, ਬੱਦਲ ਬਾਈ ਇੱਧਰ ਨੂੰ ਪੂਰਾ ਹੀ ਆ। ਮੌਸਮ ਦੇਖੋ ਤੁਸੀਂ, ਇਧਰੋਂ ਮਤਲਬ ਬੱਦਲ ਐਨ ਪੂਰਾ ਚੜ੍ਹ ਕੇ ਆਇਆ ਵਾ ਇਧਰੋਂ ਬਰਨਾਲੇ ਸਾਈਡ ਤੋਂ। ਰਾਮਪੁਰੇ ਵੱਲ ਤਾਂ ਮੀਂਹ ਫੁੱਲ ਹੀ ਪਈ ਜਾਂਦਾ ਹੁਣ। ਠੰਡੀ ਠੰਡੀ ਹਵਾ ਚੱਲਦੀ ਆ। ਮੀਂਹ ਫੁੱਲ ਆਉਣ ਲੱਗ ਗਿਆ।
ਵੇਖੋ ਕਾਟੋ ਨਾ ਗੇਟ 'ਚ ਅੱਧੀ ਅੰਦਰ ਅੱਧੀ ਬਾਹਰ ਬੈਠੀ ਆ। ਤੈਨੂੰ ਐ ਵੀ ਅੱਜ ਮੈਂ ਬਾਹਰ ਵਾ ਕੀਤਾ, ਗੇਟ ਬੰਦ ਕਰ ਦੂੰ, ਮੈਨੂੰ ਅੰਦਰ ਨਹੀਂ ਆਉਣ ਦੇਣਾ। ਜੇ ਅੰਦਰ ਆਉਂਦੀ ਆ ਤੈਨੂੰ ਐ ਵੀ ਫਿਰ ਮੈਂ ਬਾਹਰ ਕਿਵੇਂ ਵੇਖੂੰ, ਗੇਟ ਦੇ ਵਿੱਚ ਬੈਠੀ ਆ ਹੁਣ ਜਮਾਂ ਨਾ। ਕਾਟੋ ਆ ਜਾ, ਆ ਜਾ ਉਰੇ। ਹੂੰ ਕੀ ਕਰਦੀ ਸੀ? ਹੂੰ ਕੀ ਕਰਦੀ ਸੀ?
ਮੀਂਹ ਥੋੜਾ ਥੋੜਾ ਆਈ ਜਾਂਦਾ। ਆਪਾਂ ਚੱਲੇ ਆ ਰਾਮਪੁਰੇ ਤੇ ਰਾਮਪੁਰੇ ਜਾਣਾ ਵੀ ਜ਼ਰੂਰੀ ਆ, ਮੀਂਹ ਦੇ ਵਿੱਚ ਜਾਣਾ ਹੀ ਪੈਣਾ। ਬੱਸ ਆਈ ਜਾਂਦੀ ਆ ਉੱਥੇ ਲੁਧਿਆਣੇ ਤੋਂ ਤੇ ਸਮਾਨ ਆ ਧਰਿਆ, ਬਸ ਸਮਾਨ ਫੜਨਾ ਇੱਕ ਤੇ ਚੱਲਦੇ ਆ ਰਾਮਪੁਰੇ। ਬੱਦਲ ਚੈੱਕ ਕਰੋ ਪਿੱਛੇ ਤੁਸੀਂ। ਰਾਮਪੁਰੇ ਜਾਣਾ ਵੀ ਜ਼ਰੂਰੀ ਆ, ਇੱਥੇ ਆਪਣੀ ਗੱਡੀ ਵੀ ਹੈ ਨਹੀਂ, ਗੱਡੀ ਸਰਵਿਸ ਤੇ ਲਾਈ ਹੋਈ ਆ, ਤਾਂ ਕਰਕੇ ਬਾਈਕ ਤੇ ਜਾਣਾ ਪੈ ਰਿਹਾ।
ਆਪਾਂ ਫੜ ਕੇ ਲੈ ਕੇ ਆਏ ਆ ਨਵਾਂ ਫੋਨ ਜੋ ਕਿ ਪ੍ਰਧਾਨ ਦਾ, ਤੇ ਪ੍ਰਧਾਨ ਆਪ ਹੈ ਨਹੀਂ ਸੀ, ਤਾਂ ਕਰਕੇ ਆਪਾਂ ਨੂੰ ਜਾਣਾ ਪਿਆ ਰਾਮਪੁਰੋਂ, ਫੜ ਕੇ ਲੈ ਕੇ ਆਉਣਾ ਪਿਆ ਫੋਨ। ਤੇ ਫੋਨ ਬੜਾ ਘੈਂਟ ਸੀਗਾ, ਲੁੱਕ ਵਾਈਜ਼ ਵੀ ਘੈਂਟ ਸੀ ਤੇ ਚੱਲਣ 'ਚ ਵੀ ਬੜਾ ਘੈਂਟ ਸੀਗਾ। ਤੇ ਆਪਾਂ ਔਨ ਕਰਕੇ ਕੇਰਾਂ ਘਰੇ ਫੜਾ ਆਂਦਾ ਸੀਗਾ ਉਹਨਾਂ ਦੇ। ਤੇ ਇੱਕ ਨਾਲ ਆ ਪੱਖਾ ਆਇਆ, ਕਿਉਂਕਿ ਫੋਨ ਬਾਹਰੋਂ ਭੇਜਣਾ ਦੇ ਬ੍ਰਦਰ ਨੇ, ਤੇ ਬੱਚਿਆਂ ਲਈ ਇਹ ਵੀ ਬੜੀ ਘੈਂਟ ਚੀਜ਼ ਸੀ। ਆਪਾਂ ਇਹਨਾਂ ਦੋ ਕੁ ਮਿੰਟ ਖੇਡੇ ਤੇ ਫਿਰ ਆਪਾਂ ਆਪਦੇ ਘਰੇ ਆ ਗਏ।
ਹਾਂਜੀ, ਅੱਜ ਮੀਂਹ ਪੈਣਾ ਸਟਾਰਟ ਹੋਇਆ ਪਿਆ ਤਕਰੀਬਨ ਦੋ ਕੁ ਵਜੇ। ਪਹਿਲਾਂ ਪੂਰੇ ਜ਼ੋਰ ਦਾ ਮੀਂਹ ਪਿਆ, ਫਿਰ ਉਹ ਤੋਂ ਬਾਅਦ ਕਿੰਨ ਮਿੰਨ ਕਿੰਨ ਮਿੰਨ ਸ਼ੁਰੂ ਹੋ ਗਈ। ਹੁਣ ਉਦੋਂ ਦੀ ਉਹ ਮੀਂਹ ਚੱਲੀ ਜਾਂਦੀ ਆ ਤੇ ਵੀ ਪੂਰਾ ਠੰਡਾ ਮਾਹੌਲ ਹੋਇਆ ਪਿਆ। ਤੇ ਪਹਿਲਾਂ ਉਦੋਂ ਮੀਂਹ ਪੈਂਦੇ ਸੀ, ਰਾਮਪੁਰੇ ਗਿਆ ਸੀ, ਮਤਲਬ ਪੂਰਾ ਭਿੱਜ ਕੇ ਆ ਗਿਆ ਸੀਗਾ, ਬਾਈਕ ਤੇ ਗਿਆ ਸੀ ਕਿਉਂਕਿ ਗੱਡੀ ਆਪਣੀ ਸਰਵਿਸ ਤੇ ਲਾਈ ਹੋਈ ਆ, ਉਹ ਸਵੇਰੇ ਆਪਾਂ ਨੂੰ ਮਿਲ ਜੂ। ਤੇ ਹੁਣ ਵੀ ਮਤਲਬ ਕਣੀਆਂ ਪੈ ਰਹੀਆਂ, ਠੰਡੀ ਹਵਾ ਚੱਲਦੀ ਆ, ਮਤਲਬ ਪੂਰਾ ਘੈਂਟ ਮੌਸਮ ਪਿਆ ਮੌਸਮ। ਤੇ ਆ ਤੁਸੀਂ ਮੌਸਮ ਚੈੱਕ ਵੀ ਕਰ ਸਕਦੇ ਹੋ, ਇੱਧਰ ਹਵਾ ਚੱਲਦੀ ਆ ਵਧੀਆ ਠੰਡੀ ਠੰਡੀ, ਤੇ ਬੱਦਲ ਚੈੱਕ ਕਰੋ। ਇੱਧਰ ਆਪਣੇ ਥਰਮਲ ਦਾ ਵਿਊ ਤੇ ਇੱਧਰ ਆਪਣੇ ਬੂਟੇ, ਇਹ ਵੀ ਵਧੀਆ ਖੜੇ ਆ ਸਾਰੇ। ਚੈੱਕ ਕਰੋ ਤੁਸੀਂ ਵਿਊ। ਇਹਨੂੰ ਵੇਖੋ, ਜਿੱਧਰ ਨੂੰ ਜਾਣਾ ਉੱਧਰ ਨੂੰ ਹੀ ਮੇਰੇ ਪਿੱਛੇ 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 ਚੌੜ ਕਰਦੀ। ਕੱਲ੍ਹ ਦਾ ਲੱਗਿਆ ਮੀਂਹ ਪੈਣ, ਇਸੇ ਤਰ੍ਹਾਂ ਲਗਾਤਾਰ ਪਈ ਜਾਂਦਾ ਰਾਤ ਦਾ। ਠੰਡ ਹੋ ਗਈ।